ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨਿਡਰ ਪੰਜਾਬੀ ਮੀਡੀਆ। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਹੁਣ ਤੱਕ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। pm modi ਦੇ ਦੌਰੇ ਤੋਂ ਬਾਅਦ ukrain ਨੇ ਬੋਲਿਆ ਰੂਸ ਤੇ ਦਾਅਵਾ, ਨੌ ਗਿਆਰਾਂ ਸਟਾਈਲ ਵਾਂਗ ਅਠੱਤੀ ਮੰਜ਼ਿਲਾਂ ਤੇ ਕੀਤਾ ਹਮਲਾ। ਪਰਲ ਕੰਪਨੀ ਦੇ ਚੇਅਰਮੈਨ ਦੀ ਹੋਈ ਮੌਤ, ਲੋਕਾਂ ਨੂੰ ਉਹਨਾਂ ਦੇ ਪੈਸੇ ਵਾਪਸ ਮਿਲਣ ਦੀ ਟੁੱਟੀ ਉਮੀਦ। ਜਨਮਅਸ਼ਟਮੀ ਤੇ ਮਹਿੰਗਾ ਹੋਇਆ ਸੋਨਾ, ਚਾਂਦੀ ਦੇ ਭਾਅ ਗਿਰੇ ਨੀਚੇ। ਐਸਜੀਪੀਸੀ ਦੀ ਸ਼ਿਕਾਇਤ ਤੋਂ ਬਾਅਦ ਸ੍ਰੀ ਹਰਿਮੰਦਰ ਸਾਹਿਬ ਦੇ ਆਲੇ-ਦੁਆਲੇ ਬਣੇ ਨਾਜਾਇਜ਼ ਹੋਟਲਾਂ ਤੇ ਕਾਰਵਾਈ ਹੋਈ ਸ਼ੁਰੂ। ਨੌ ਸਤੰਬਰ ਤੋਂ ਸਰਕਾਰੀ ਹਸਪਤਾਲਾਂ ਦੀਆਂ ਸੇਵਾਵਾਂ ਬੰਦ ਕਰਨਗੇ ਡਾਕਟਰ। ਸ਼ਰਾਰਤੀ ਅਨਸਰਾਂ ਨੇ ਭੰਗ ਕੀਤੀ ਲੰਗਰ ਦੀ ਮਰਿਆਦਾ, ਦਾਲ ਦੀ ਬਾਲਟੀ 'ਚ ਮਿਲਾਇਆ ਮੀਟ। ਗਲਤੀ ਲਈ ਝਿੜਕਿਆ ਤਾਂ ਦਿਲ 'ਚ ਰੱਖੀ ਰੰਜਿਸ਼, ਸੁੱਤੇ ਪਏ ਮਾਲਕ ਦੀ ਨੌਕਰ ਨੇ ਬਾਲਾ ਮਾਰ ਕੇ ਕੀਤੀ ਹੱਤਿਆ। akalidal ਨੂੰ ਲੱਗਿਆ ਵੱਡਾ ਝਟਕਾ, ਸੀਨੀਅਰ ਆਗੂ dimpy dhillon ਨੇ ਦਿੱਤਾ ਅਸਤੀਫਾ। ਹੁਸ਼ਿਆਰਪੁਰ ਅਤੇ ਅੰਮ੍ਰਿਤਸਰ ਪੁਲਿਸ ਦੀ ਵੱਡੀ ਸਫਲਤਾ, ਘੇਰਾ ਪਾ ਕੇ ਤਿੰਨ ਗੈਂਗਸਟਰਾਂ ਨੂੰ ਕੀਤਾ ਕਾਬੂ, ਐਨਆਰਆਈ ਤੇ ਹੋਏ ਹਮਲੇ ਨਾਲ ਜੁੜੇ ਸੀ ਲਿੰਕ। ਆਈਐਮਡੀ ਨੇ ਅਗਲੇ ਦੋ ਦਿਨਾਂ ਲਈ ਕੀਤਾ ਖਬਰਦਾਰ, ਕੁਝ ਜ਼ਿਲ੍ਹਿਆਂ ਲਈ ਅਲਰਟ ਕੀਤਾ ਜਾਰੀ, ਕਈ ਜ਼ਿਲ੍ਹਿਆਂ 'ਚ ਪੈ ਸਕਦਾ ਭਾਰੀ ਮੀਂਹ ਤੇ ਚੱਲ ਸਕਦਾ ਤੂਫਾਨ। ਅਮਰੀਕਾ 'ਚ ਪੰਜਾਬੀ ਦੋ ਨੌਜਵਾਨਾਂ ਦੀ ਹੋਈ ਮੌਤ, ਸਵੀਮਿੰਗ ਪੂਲ 'ਚ ਡੁੱਬਣ ਕਾਰਨ ਗਈ ਜਾਨ। dimpy dhillon ਦਾ akalidal ਛੱਡਣ ਤੇ ਗੁਰਪ੍ਰਤਾਪ ਸਿੰਘ ਵਡਾਲਾ ਨੇ ਦਿੱਤਾ ਵੱਡਾ ਬਿਆਨ। ਸਕਾਰਪੀਓ ਅਤੇ ਐਕਟਿਵਾ ਵਿਚਾਲੇ ਹੋਈ ਖਤਰਨਾਕ ਟੱਕਰ, ਪਤਨੀ ਦੇ ਸਾਹਮਣੇ ਤੜਫ-ਤੜਫ ਕੇ ਨਿਕਲ ਗਈ ਪਤੀ ਦੀ ਜਾਨ। ਪੀਐਸਪੀਸੀਐਲ ਨੇ ਪੱਚੀ ਬਿਜਲੀ ਚੋਰੀ ਦੇ ਫੜੇ ਮਾਮਲੇ, ਚਾਰ ਪੁਆਇੰਟ ਚੌਂਹਠ ਕਰੋੜ ਦਾ ਲਗਾਇਆ ਜੁਰਮਾਨਾ। ਫਰਜ਼ੀ ਏਜੰਟ ਪਿਓ ਅਤੇ ਧੀ ਦਾ ਕਾਰਾ ਆਇਆ ਸਾਹਮਣੇ, ਬਿਨਾਂ ਵੀਜ਼ੇ ਤੋਂ ਨੌਜਵਾਨ ਨੂੰ ਭੇਜ ਦਿੱਤਾ ਮਲੇਸ਼ੀਆ, ਕੱਟਣੀ ਪਈ ਜੇਲ੍ਹ। ਜਲੰਧਰ ਵਿਖੇ ਦੋ ਕਿਰਾਏਦਾਰਾਂ ਵਿੱਚ ਆਪਸ 'ਚ ਹੋਇਆ ਝਗੜਾ, ਮਹਿਲਾ ਨੇ ਲਗਾਇਆ ਇਲਜ਼ਾਮ, ਨਸ਼ੇ ਦੀ ਹਾਲਤ 'ਚ ਉਸਦੇ ਭਰਾ ਦੇ ਨਾਲ ਕੀਤੀ ਸੀ ਕੁੱਟਮਾਰ। ਪੰਜਾਬ 'ਚ ਫੇਲ੍ਹ ਹੋ ਰਹੇ ਨੇ ਦਹੀਂ, ਦੁੱਧ ਤੇ ਘਿਓ ਦੇ ਸੈਂਪਲ। ਪੂਰੇ ਦੇਸ਼ ਭਰ ਦੇ ਵਿੱਚ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ ਕ੍ਰਿਸ਼ਨ ਜੀ ਦਾ ਜਨਮ ਦਿਹਾੜਾ। ਕੰਗਨਾ ਰਣੌਤ ਨੇ ਪੰਜਾਬ ਖਿਲਾਫ ਫੇਰ ਕੀਤੇ ਵਿਵਾਦਤ ਬਿਆਨ। ਖਜ਼ਾਨਾ ਮੰਤਰੀ harpal ਸਿੰਘ ਚੀਮਾ ਨੇ ਦਿੱਤਾ ਵੱਡਾ ਬਿਆਨ, ਇਸੇ ਸਾਲ ਦਸੰਬਰ ਤੱਕ ਪਿੰਡਾਂ 'ਚ ਹੋ ਸਕਦੀਆਂ ਨੇ ਪੰਚਾਇਤੀ ਚੋਣਾਂ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ ਨਿਡਰ ਪੰਜਾਬੀ ਮੀਡੀਆ। ਹੁਣ ਦਿਓ ਇਜਾਜ਼ਤ, ਧੰਨਵਾਦ।